ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਰੇਲਵੇ ਲਾਈਨਾਂ ਪਾਰ ਦੁਸਹਿਰੇ ਦਾ ਤਿਉਹਾਰ ਸ਼੍ਰੀ ਰਾਮ ਵਿਜੇ ਦਸ਼ਮੀ ਕਮੇਟੀ ਰਜਿਸਟਰਡ Khanna ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ। ਧਾਰਮਿਕ ਝਾਂਕੀਆਂ ਅਤੇ ਹੋਰ ਪ੍ਰੋਗਰਾਮ ਹੋਣਗੇ ਮੁੱਖ ਖਿੱਚ ਦਾ ਕੇਂਦਰ।
ਵੀ ਹੁਣ ਸ਼ਹਿਰ ਵੱਡਾ ਹੋ ਗਿਆ, ਇਸ ਕਾਰਨ ਦੋ ਦੁਸਹਿਰੇ ਮਨਾਏ ਜਾਣੇ ਨੇ। ਲਾਈਨਾਂ ਪਾਰ ਇੱਕ ਹੁਣ ਖੁਦ 'ਚ ਆਪ ਇੱਕ ਅੱਧਾ ਸ਼ਹਿਰ ਦਾ ਹਿੱਸਾ ਬਣ ਚੁੱਕਿਆ, ਕਿਉਂਕਿ ਲਾਈਨਾਂ ਪਾਰ ਪਾਸੇ 12-13 ਵਾਰਡ ਤਾਂ ਲਾਈਨਾਂ ਪਾਰ
ਤੀਸਰਾ ਦੁਸਹਿਰਾ ਮਨਾਉਣ ਜਾ ਰਹੀ ਹੈ ਸ਼ਹਿਰ ਦੇ ਵਿੱਚ ਪੂਰੇ ਹਰਸ਼ੋੱਲਾਸ ਨਾਲ। ਪਹਿਲਾਂ ਮਨਾਇਆ ਜਾਂਦਾ ਪੜਾਅ ਦੇ ਵਿੱਚ ਤੇ ਦੂਜਾ ਸਾਡੇ ਇੱਧਰ ਲਾਈਨੋਂ ਪਾਰ ਜਿਹੜਾ ਹੁਣ ਸ਼ੁਰੂ ਹੋਇਆ, ਕਿਉਂਕਿ ਇਕੱਠ ਬਹੁਤ ਵੱਧ ਗਿਆ।
ਦੁਸਹਿਰਾ ਉੱਥੇ ਹੀ ਜਿੱਥੇ ਪਿਛਲੇ ਸਾਲ ਮਨਾਇਆ ਸੀ ਅਸੀਂ ਲਲਹੇੜੀ ਰੋਡ 'ਤੇ, ਉੱਥੇ ਹੀ ਮਨਾਇਆ ਜਾਊਗਾ ਤੇ ਸਾਰੇ ਪ੍ਰਬੰਧ ਅਸੀਂ ਸ਼ੁਰੂ ਕਰਤੇ ਹਨ, ਜਲਦੀ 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 ਪੂਰੇ ਕਰਕੇ ਅਸੀਂ।
ਝੰਡੇ ਦੀ ਰਸਮ ਵੀ ਹੋਈ ਹੈ, ਕਿਉਂਕਿ ਤਿਉਹਾਰ ਸ਼ੁਰੂ ਹੋ ਗਏ ਨੇ। ਸੋ ਅੱਜ ਇਹਦੀ ਸ਼ੁਰੂਆਤ ਹੋਈ ਹੈ। ਸਾਰੀ ਕਮੇਟੀ ਨੂੰ ਬਹੁਤ ਬਹੁਤ ਵਧਾਈ। ਆਉਣ ਵਾਲੇ ਸਮੇਂ 'ਚ ਬਹੁਤ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਰੇਲਵੇ ਲਾਈਨਾਂ ਪਾਰ ਦੁਸਹਿਰੇ ਦਾ ਤਿਉਹਾਰ ਸ਼੍ਰੀ ਰਾਮ ਵਿਜੇ ਦਸ਼ਮੀ ਕਮੇਟੀ ਰਜਿਸਟਰਡ Khanna ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ। ਧਾਰਮਿਕ ਝਾਂਕੀਆਂ ਅਤੇ ਹੋਰ ਪ੍ਰੋਗਰਾਮ ਹੋਣਗੇ ਮੁੱਖ ਖਿੱਚ ਦਾ ਕੇਂਦਰ। ਅੱਜ ਸ਼੍ਰੀ ਰਾਮ ਵਿਜੇ ਦਸ਼ਮੀ ਕਮੇਟੀ ਰਜਿਸਟਰਡ Khanna ਵੱਲੋਂ ਸ਼ਿਵਪੁਰੀ ਮੰਦਿਰ Khanna ਵਿਖੇ ਪੂਜਾ ਅਰਚਨਾ ਕਰਕੇ ਪੂਰਨ ਵਿਧੀ ਨਾਲ ਝੰਡੇ ਦੀ ਰਸਮ ਕੀਤੀ ਗਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਕੈਬਨਿਟ ਮੰਤਰੀ ਸਾਬਕਾ ਗੁਰਕੀਰਤ ਸਿੰਘ ਕੋਟਲੀ ਅਤੇ ਦੁਸਹਿਰਾ ਕਮੇਟੀ ਦੇ ਅਹੁਦੇਦਾਰ ਅਨਿਲ ਸ਼ੁਕਲਾ ਚੇਅਰਮੈਨ, ਕੌਂਸਲਰ ਅਮਰੀਸ਼ ਕਾਲੀਆ ਪ੍ਰਧਾਨ, ਸੁਧੀਰ ਜੋਸ਼ੀ ਉਪ ਪ੍ਰਧਾਨ ਅਤੇ ਅਨਮੋਲਪੁਰੀ ਜਨਰਲ ਸਕੱਤਰ ਨੇ ਝੰਡੇ ਦੀ ਰਸਮ ਲਈ ਪੂਜਾ ਅਰਚਨਾ ਕੀਤੀ। ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ ਨੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੱਤੀ ਅਤੇ ਨਵੀਂ ਕਮੇਟੀ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ।
ਤੁਹਾਡੀ ਪ੍ਰਧਾਨਗੀ 'ਚ ਹੋ ਰਹੀ ਹੈ ਕਿ ਇਸ ਸੰਬੰਧੀ ਕੀ ਕਹਿਣਾ ਜੀ?
ਅਸੀਂ ਤਾਂ ਸ਼ਹਿਰ ਵਾਸੀਆਂ ਨੂੰ ਪਹਿਲਾਂ ਤਾਂ ਸਾਰਿਆਂ ਨੂੰ ਰਾਮ ਰਾਮ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਦ ਹਰ ਸਾਲ ਅੱਜ ਤੀਜਾ ਦੁਸਹਿਰਾ ਮਨਾ ਰਹੇ ਹਾਂ, ਇਸ ਵਾਰ ਅਸੀਂ ਦੁਸਹਿਰਾ ਅਸੀਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਵੀ ਹੁਣ ਸ਼ਹਿਰ ਵੱਡਾ ਹੋ ਗਿਆ, ਇਸ ਕਾਰਨ ਦੋ ਦੁਸਹਿਰੇ ਮਨਾਏ ਜਾਣੇ ਨੇ। ਲਾਈਨਾਂ ਪਾਰ ਇੱਕ ਹੁਣ ਖੁਦ 'ਚ ਆਪ ਇੱਕ ਅੱਧਾ ਸ਼ਹਿਰ ਦਾ ਹਿੱਸਾ ਬਣ ਚੁੱਕਿਆ, ਕਿਉਂਕਿ ਲਾਈਨਾਂ ਪਾਰ ਪਾਸੇ 12-13 ਵਾਰਡ ਤਾਂ ਲਾਈਨਾਂ ਪਾਰ ਪਾਸੇ ਬਣਦੇ ਨੇ। ਹੁਣ ਇੱਕ ਜਗ੍ਹਾ ਇੰਨਾ ਇਕੱਠ ਨਹੀਂ ਹੋ ਸਕਦਾ, ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਹਿੰਦੂ ਧਰਮ ਦਾ ਕੰਮ ਹੈ ਵੀ ਇਹਨੂੰ ਵੱਧ ਤੋਂ ਵੱਧ ਵੱਧ ਚੜ੍ਹ ਕੇ ਜਿੰਨਾ ਵੱਧ ਤੋਂ ਵੱਧ ਸ਼ਹਿਰ ਵਾਸੀਆਂ ਦਾ ਸਹਿਯੋਗ ਹੋਊਗਾ ਉਵੇਂ ਮਨਾਇਆ ਜਾਵੇ, ਤਾਂ ਕਿ ਆਪਾਂ ਦੋਨੇ ਦੁਸਹਿਰੇ ਨੇ ਜਿਹੜੇ ਉਹ ਵੱਧ ਤੋਂ ਵੱਧ ਕਾਮਯਾਬ ਕਰ ਸਕੀਏ। ਮੈਂ ਤਾਂ ਇਹੀ ਬੇਨਤੀ ਕਰੂੰਗਾ ਸਾਰੇ ਸ਼ਹਿਰ ਵਾਸੀਆਂ ਨੂੰ।
ਤੁਹਾਨੂੰ Khanna ਪ੍ਰਸ਼ਾਸਨ ਵੱਲੋਂ ਸਹਿਯੋਗ ਮਿਲ ਰਿਹਾ ਪੂਰਾ ਜੀ ਇਸ ਸੰਬੰਧੀ?
ਦੇਖੋ ਜੀ, ਪ੍ਰਸ਼ਾਸਨ ਨੂੰ ਸਹਿਯੋਗ ਦੇਣਾ ਚਾਹੀਦਾ, ਇਹ ਤਾਂ ਹਿੰਦੂ ਧਰਮ ਦਾ ਕੰਮ ਹੈ, ਇਹ ਕਿਹੜਾ ਕਿਸੇ ਦਾ ਪਰਸਨਲ ਕੰਮ ਹੈ। ਜੇ ਪਰਸਨਲ ਅਮਰੀਸ਼ ਦਾ ਕੰਮ ਹੈ, ਉੱਥੇ ਪ੍ਰਸ਼ਾਸਨ ਹੋ ਸਕਦਾ ਕੋਈ ਦਿੱਕਤ ਕਰੇ। ਮੈਨੂੰ ਤਾਂ ਲੱਗਦਾ ਨਹੀਂ ਹਿੰਦੂ ਧਰਮ ਦੇ ਕੰਮ 'ਚ ਪ੍ਰਸ਼ਾਸਨ ਕੋਈ ਦਿੱਕਤ ਕਰੂਗਾ, ਕਰਨੀ ਚਾਹੀਦੀ ਵੀ ਨਹੀਂ ਗੀ।
ਕੀ ਮੈਸੇਜ ਦਿੰਦਾ ਸ਼ਹਿਰ ਵਾਸੀਆਂ ਨੂੰ?
ਮੈਂ ਤਾਂ ਸ਼ਹਿਰ ਵਾਸੀਆਂ ਨੂੰ ਆਹੀ ਮੈਸੇਜ ਦਊਂਗਾ ਵੀ ਤੁਸੀਂ ਵੱਧ ਤੋਂ ਵੱਧ ਸਾਡਾ ਸਾਥ ਦਿਓ। ਪਿਛਲੀ ਵਾਰ ਤੁਸੀਂ ਦੇਖਿਆ ਸੀ ਕਿੰਨਾ ਇਕੱਠ ਸੀਗਾ ਲਾਈਨਾਂ ਪਰ, ਵੀ ਇਸ ਵਾਰ ਵੀ ਸਾਡੀ ਕੋਸ਼ਿਸ਼ ਹੈ ਵੀ ਉਹ ਤੋਂ ਦੁੱਗਣਾ ਜਿਹੜੇ ਪ੍ਰਬੰਧ ਨੇ ਉਹ ਹੋਰ ਵਧੀਆ ਕਰੀਏ ਤੇ ਦੁੱਗਣਾ ਵਧੀਆ ਤਰੀਕੇ ਨਾਲ ਦੁਸਹਿਰਾ ਮਨਾਈਏ।
ਅੱਜ ਤੁਸੀਂ ਇੱਥੇ ਤੁਹਾਡੀ ਸ਼ੋਭਾ ਯਾਤਰਾ ਜੀ ਝੰਡੇ ਰਸਮ ਕਰ ਰਹੇ ਹੋ।
ਇਹ ਝੰਡੇ ਦੀ ਰਸਮ ਅਦਾ ਕਰਨ ਲੱਗੇ ਜੀ। ਹਾਂਜੀ ਹਾਂਜੀ, ਸਾਡੇ ਚੇਅਰਮੈਨ ਸਾਹਿਬ ਖੜ੍ਹੇ ਨੇ ਅਨਿਲ ਸ਼ੁਕਲਾ ਜੀ, ਵਾਈਸ ਪ੍ਰੈਜ਼ੀਡੈਂਟ ਜੋਸ਼ੀ ਜੀ, ਸਾਡਾ ਮੇਰਾ ਛੋਟਾ ਭਰਾ ਅਨਮੋਲ ਪੂਰੀ ਸਾਡਾ ਜਨਰਲ ਸੈਕਟਰੀ ਹੈ ਜੀ। ਇਹਨੂੰ ਹਰੇਕ ਸਾਲ ਸਾਰਾ ਕੁਝ ਪਤਾ ਏ, ਇਹ ਹਰੇਕ ਪਹਿਲੇ ਕਮੇਟੀ ਨਾਲ ਵੀ ਸੀ, ਹੁਣ ਸਾਡੇ ਨਾਲ ਸਾਥ ਦੇ ਰਿਹਾ। ਅਸੀਂ ਸਾਰੇ ਰਲ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਅੱਗੇ ਵੀ ਟੀਮ ਨਵੀਂ ਚੁਣਾਂਗੇ, ਹੋਰ ਜਿਹੜੇ ਮੈਂਬਰ ਹੋਣਗੇ ਸਾਰਿਆਂ ਨੂੰ ਰਲ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਮਨਾਵਾਂਗੇ।
ਜੋਸ਼ੀ ਜੀ, ਜਿਹੜਾ ਤੁਹਾਡੀ ਦੁਸਹਿਰਾ ਕਮੇਟੀ ਬਣੀ ਹੈ, ਤੁਸੀਂ ਵਾਈਸ ਪ੍ਰਧਾਨ ਹੋ, ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ ਦੁਸਹਿਰਾ ਕਮੇਟੀ?
ਇਹ ਸਾਡੀ ਵਿਜੇ ਦਸ਼ਮੀ ਮਹੋਤਸਵ ਕਮੇਟੀ ਜੀ ਤੀਸਰਾ ਦੁਸਹਿਰਾ ਮਨਾਉਣ ਜਾ ਰਹੀ ਹੈ ਸ਼ਹਿਰ ਦੇ ਵਿੱਚ ਪੂਰੇ ਹਰਸ਼ੋਉੱਲਾਸ ਨਾਲ। ਪਹਿਲਾਂ ਮਨਾਇਆ ਜਾਂਦਾ ਪੜਾਅ ਦੇ ਵਿੱਚ ਤੇ ਦੂਜਾ ਸਾਡੇ ਇੱਧਰ ਲਾਈਨੋਂ ਪਾਰ ਜਿਹੜਾ ਹੁਣ ਸ਼ੁਰੂ ਹੋਇਆ, ਕਿਉਂਕਿ ਇਕੱਠ ਬਹੁਤ ਵੱਧ ਗਿਆ, ਵੱਡਾ ਸ਼ਹਿਰ ਹੋ ਗਿਆ ਤੇ ਲੋਕਾਂ ਦੀ ਸੁਵਿਧਾ ਅਨੁਸਾਰ ਸੁਵਿਧਾ ਦੇਣ ਲਈ ਦੋ ਦੁਸਹਿਰੇ ਮਨਾਏ ਜਾ ਰਹੇ ਨੇ ਜੀ। ਅੱਜ ਅਸੀਂ ਧਵਜ ਪੂਜਨ ਕੀਤਾ ਹੈ, ਅੱਜ ਝੰਡੇ ਦੀ ਰਸਮ ਪੂਰੀ ਕੀਤੀ ਹੈ, ਅੱਜ ਅਸੀਂ ਪੂਜਾ ਕੀਤੀ ਹੈ। ਉਹਦਾ ਆਗਾਜ਼ ਹੁੰਦਾ ਸਨਾਤਨ ਧਰਮ ਦੇ ਤਿਉਹਾਰਾਂ ਦਾ ਜਿਹੜਾ ਆਗਾਜ਼ ਹੁੰਦਾ ਉਹ ਝੰਡੇ ਦੀ ਪੂਜਾ ਤੋਂ ਹੁੰਦਾ ਜੀ, ਉਹ ਅਸੀਂ ਅੱਜ ਪੂਜਾ ਕੀਤੀ ਹੈ ਜੀ। ਤੇ ਦੁਸਹਿਰੇ 'ਚ ਬਹੁਤ ਦੇਖਣਯੋਗ ਝਾਂਕੀਆਂ ਤੇ ਇਸ ਵਾਰ ਰਾਵਣ ਸਾਡਾ ਬਹੁਤ ਦੇਖਣਯੋਗ ਹੋਊਗਾ। ਪਹਿਲਾਂ ਵੀ ਪਿਛਲੇ ਸਾਲ ਵੀ ਬਹੁਤ ਵੱਡਾ ਬਣਾਇਆ ਸੀ, ਇਸ ਵਾਰੀ ਹੋਰ ਵਧੀਆ ਬਣਾ ਰਹੇ ਹਾਂ ਜੀ। ਤੇ ਸਾਰਾ ਸ਼ਹਿਰ ਨੂੰ ਸਹਿਯੋਗ ਦੀ ਮੰਗ ਕਰਦੇ ਹਾਂ ਵੀ ਸਹਿਯੋਗ ਦੇਵੇ, ਪ੍ਰਸ਼ਾਸਨ ਨੂੰ ਵੀ ਕਹਾਂਗੇ ਵੀ ਸਾਡਾ ਸਹਿਯੋਗ ਦੇਵੇ ਪੂਰਾ, ਤਾਂ ਕਿ ਇਹ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ।
ਜੈ ਸ਼੍ਰੀ ਰਾਮ। ਦੇਖੋ, ਹਰ ਪਿਛਲੀ ਵਾਰ ਵੀ ਮਨਾਇਆ, ਪਹਿਲਾਂ ਹੀ ਮਨਾਏ ਜਾਂਦੇ ਸੀ। ਐਡਾ ਵੱਡਾ ਸ਼ਹਿਰ ਹੋਇਆ, ਦੋ ਤਿੰਨ ਵੀ ਹੋ ਸਕਦੇ ਆ ਸ਼ਹਿਰ 'ਚ, ਕੋਈ ਬੜੀ ਗੱਲ ਨਹੀਂ ਹੈ। ਤੇ ਸਾਰੇ ਹੀ ਲੋਕ ਪਿਛਲੀ ਵਾਰ ਤੁਸੀਂ ਦੋਨੇ ਦੁਸਹਿਰੇ ਦੇ ਕਿੰਨਾ ਇਕੱਠ ਸੀਗਾ, ਇਸ ਕਰਕੇ ਇਕੱਠ ਵੀ ਘੱਟ ਜਾਂਦਾ ਤਾਂ ਲੋਕ ਆਰਾਮ ਨਾਲ ਦੁਸਹਿਰਾ ਮਾਣਦੇ ਨੇ।
ਤੁਹਾਡੇ ਦੁਸਹਿਰਾ ਕਮੇਟੀ ਦੇ ਕਿਹੜੇ ਕਿਹੜੇ ਅਹੁਦੇਦਾਰ ਨੇ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਬਣਾਇਆ ਇਹਨਾਂ ਨੇ ਚੇਅਰਮੈਨ, ਫਿਰ ਆਪਣੇ MC ਸਾਹਿਬ ਨੇ, ਇਹ ਪ੍ਰਧਾਨ ਨੇ, ਤੇ ਉਹ ਕਿੱਥੇ ਆਪਣਾ ਇੱਧਰ ਆ, ਇਹ ਵਾਈਸ ਪ੍ਰੈਜ਼ੀਡੈਂਟ ਨੇ, ਤੇ ਜੋਸ਼ੀ ਜੀ ਜੋ
ਇਹ ਜਨਰਲ ਸੈਕਟਰੀ ਨੇ, ਵਾਈਸ ਪ੍ਰੈਜ਼ੀਡੈਂਟ।
ਇਹ ਜਨਰਲ ਸੈਕਟਰੀ ਨੇ ਜੋਸ਼ੀ ਜੀ ਵਾਈਸ ਪ੍ਰੈਜ਼ੀਡੈਂਟ।
ਹਾਂ, ਇਹ ਜੋਸ਼ੀ ਜੀ, ਹਾਂ।
ਕੀ ਮੈਸੇਜ ਦੇਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਲਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅਸੀਂ ਬੜਾ, ਕਿਉਂਕਿ ਸਨਾਤਨ ਦਾ ਕੰਮ ਹੈ, ਅਸੀਂ ਬੜੇ ਧੂਮਧਾਮ ਨਾਲ ਦੁਸਹਿਰਾ ਮਨਾਉਣ ਦੀ ਤਿਆਰੀ ਕਰ ਰਹੇ ਹਾਂ। ਔਰ ਪਿਛਲੇ ਸਾਲ ਅਸੀਂ ਜਿੱਥੇ ਵੀ ਲੋਕ ਪੈਸੇ ਕਰਨ ਇਕੱਠੇ ਲੈਣ ਗਏ, ਕਿਸੇ ਨੇ ਜਵਾਬ ਨਹੀਂ ਦਿੱਤਾ। ਜਿਹਨੂੰ 5 ਮੰਗਿਆ ਉਹਨੇ 5 ਦਿੱਤਾ, ਜਿਹਨੂੰ 11 ਮੰਗਿਆ ਉਹਨੇ 11 ਦਿੱਤਾ। ਤੇ ਅਸੀਂ ਇਸੇ ਜੋਸ਼ ਨਾਲ, ਪੂਰੇ ਨਾਲ ਜੋਸ਼ ਖਰੋਸ਼ ਨਾਲ ਕੰਮ ਸ਼ੁਰੂ ਕਰਨ ਲੱਗੇ ਹਾਂ। ਅੱਜ ਝੰਡਾ ਜਿਹੜੇ ਰਸਮ ਅਦਾ ਹੋਊਗੀ, ਉਹਦੀ ਪੂਜਾ ਪਾਠ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਹਾਂ। ਮਤਲਬ ਦੁਸਹਿਰਾ ਉੱਥੇ ਹੀ ਜਿੱਥੇ ਪਿਛਲੇ ਸਾਲ ਮਨਾਇਆ ਸੀ ਅਸੀਂ ਲਲਹੇੜੀ ਰੋਡ 'ਤੇ, ਉੱਥੇ ਹੀ ਮਨਾਇਆ ਜਾਊਗਾ। ਤੇ ਸਾਰੇ ਪ੍ਰਬੰਧ ਅਸੀਂ ਸ਼ੁਰੂ ਕਰਤੇ ਹਨ, ਜਲਦੀ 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 ਪੂਰੇ ਕਰਕੇ ਅਸੀਂ ਇਹਨੂੰ ਬੜੇ ਹਰਸ਼ੋੱਲਾਸ ਨਾਲ ਮਨਾਵਾਂਗੇ। ਸ਼ਹਿਰ ਨੂੰ ਇੱਕ ਵਧੀਆ ਦੁਸਹਿਰਾ ਪ੍ਰਸਤੁਤ ਕਰਕੇ ਦੇਵਾਂਗੇ। ਜਦ ਸਰਕਾਰਾਂ ਦੂਏ ਪਾਸੇ ਹੁੰਦੀਆਂ ਨੇ ਨਾ, ਫਿਰ ਉਹ ਆਪਣੇ ਦੁਸਹਿਰੇ ਨੂੰ ਕਾਮਯਾਬ ਕਰਨ ਵਾਸਤੇ ਜਿਹੜੇ ਦੂਜੇ ਦੁਸਹਿਰੇ ਉਹਨਾਂ ਨੂੰ ਕੁਛ ਨਾ ਕੁਛ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ। ਪਰ ਬਥੇਰੇ ਸਾਨੂੰ ਧਮਕੀਆਂ ਮਿਲੀਆਂ, ਕੁਛ ਮਿਲਿਆ ਸਾਨੂੰ। ਆ ਬੈਠਾ ਖੜਾ ਜੋਸ਼ੀ ਜੀ ਖੜੇ ਨੇ, ਪੂਰੀ ਖੜਾ, ਸਾਨੂੰ ਪਿਛਲੇ ਵਾਰ ਬਿਠਾ ਲਿਆ ਉੱਥੇ ਥਾਣੇ ਬੁਲਾ ਕੇ। ਅਸੀਂ ਕਿਹਾ ਜੀ, ਕਹਿੰਦੇ ਤੁਹਾਡੇ ਫਿਰ ਐਂ ਹੋ ਜੂ, ਪਰਚਾ ਹੋ ਜੂ। ਅਸੀਂ ਕਿਹਾ ਮਨਜ਼ੂਰੀ ਤਾਂ ਜੀ ਮਿਲਣੀ ਨਹੀਂ ਹੈ, ਸੁਪਰੀਮ ਕੋਰਟ ਦਾ ਵੀ ਹੈ, ਜਿਹੜੀ ਨਿੱਜੀ ਜਗ੍ਹਾ ਉਹਦੇ ਵਾਸਤੇ ਮਨਜ਼ੂਰੀ ਦੀ ਲੋੜ ਨਹੀਂ ਹੈ। ਵੀ ਜੇ ਤੁਸੀਂ ਪਰਚਾ ਕਰਨਾ ਹੀ ਕਰਨਾ ਸੀ, ਬੈਠੇ ਸਾਡੇ ਤੇ ਕਰ ਦਿਓ, ਅਸੀਂ ਜ਼ਮਾਨਤ ਕਰਾਉਣ ਜੋਗੇ ਹੋਈਏ।
ਇਹ ਕਦੋਂ ਦੀ ਗੱਲ ਹੋਈ ਹੈ?
ਪਿਛਲੇ ਦੁਸਹਿਰੇ ਦੀ।
ਹੁਣ ਅੱਜ ਤਾਂ ਨਹੀਂ, ਹੁਣ ਤਾਂ ਨਹੀਂ।
ਨਹੀਂ, ਫਿਲਹਾਲ ਤਾਂ ਐਸੀ ਕੋਈ ਗੱਲ ਨਹੀਂ ਹੈ, ਰੱਬ ਸੁੱਖ ਰੱਖੇ ਹੋਵੇ ਬਣਾ।
ਦੁਸਹਿਰਾ ਮਨਾਉਣ।
ਅੱਜ ਪਹਿਲਾਂ ਤਾਂ ਬਹੁਤ ਹੀ ਪਵਿੱਤਰ ਤਿਉਹਾਰ ਹੈ ਰਕਸ਼ਾ ਬੰਧਨ ਦਾ, ਸੋ ਉਹਦੀ ਮੈਂ ਸਾਰੇ ਆਪਣੇ Khanna ਨਿਵਾਸੀਆਂ ਨੂੰ ਵਧਾਈ ਦਿੰਦਾ। ਔਰ ਇਹ ਤਿਉਹਾਰ ਜਿਹੜਾ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਖੁਸ਼ੀ ਔਰ ਜੋ ਆਸ ਤੇ ਉਮੀਦ ਆ ਉਹ ਪੂਰੀ ਹੋਵੇ। ਔਰ ਅੱਜ ਉਪਚਾਰਿਕ ਤੌਰ ਤੇ ਝੰਡੇ ਦੀ ਰਸਮ ਵੀ ਹੋਈ ਹੈ, ਕਿਉਂਕਿ ਤਿਉਹਾਰ ਸ਼ੁਰੂ ਹੋ ਗਏ ਨੇ, ਸੋ ਅੱਜ ਇਹਦੀ ਸ਼ੁਰੂਆਤ ਹੋਈ ਹੈ। ਸਾਰੀ ਕਮੇਟੀ ਨੂੰ ਬਹੁਤ ਬਹੁਤ ਵਧਾਈ। ਆਉਣ ਵਾਲੇ ਸਮੇਂ 'ਚ ਬਹੁਤ ਹੀ ਉਤਸ਼ਾਹ ਦੇ ਨਾਲ, ਬੜੇ ਧੂਮ-ਧਾਮ ਦੇ ਨਾਲ ਦੁਸਹਿਰੇ ਦਾ ਤਿਉਹਾਰ ਮਨਾਇਆ ਜਾਵੇਗਾ। ਔਰ ਇਹ ਜਿਹੜੀ ਸਾਡੀ ਕਮੇਟੀ ਆ ਵਿਜੇ ਦਸ਼ਮੀ ਮਹਾਉਤਸਵ ਕਮੇਟੀ, ਇਹਨਾਂ ਨੂੰ ਮੈਂ ਸਾਰੇ ਜਿੰਨੇ ਵੀ ਅਹੁਦੇਦਾਰ ਨੇ, ਅਮਰੀਸ਼ ਕਾਲੀਆ ਜੀ ਪ੍ਰਧਾਨ ਨੇ ਔਰ ਸੁਧੀਰ ਜੋਸ਼ੀ ਜੀ ਵਾਈਸ ਪ੍ਰੈਜ਼ੀਡੈਂਟ ਨੇ, ਅਨਮੋਲਪੁਰੀ ਜੀ ਜਨਰਲ ਸੈਕਟਰੀ ਔਰ ਤਮਾਮ ਇਹਨਾਂ ਦੀ ਜਿਹੜੀ ਟੀਮ ਆ, ਪਿਛਲੇ ਕਈ ਸਾਲਾਂ ਤੋਂ ਇਹ ਦੁਸਹਿਰਾ ਮਨਾਉਂਦੇ ਆ ਰਹੇ ਨੇ। ਤਾਂ ਉਹਦੇ 'ਚ ਹੁਣ ਵੀ ਪੂਰੀ ਕੋਸ਼ਿਸ਼ ਹੋਏਗੀ ਕਿ ਪੂਰੇ ਰਸਮਾਂ ਦੇ ਨਾਲ, ਪੂਰੇ ਰੀਤੀ ਰਿਵਾਜ ਦੇ ਨਾਲ, ਕਿਉਂਕਿ ਧਰਮ ਦਾ ਤਿਉਹਾਰ ਹੈ, ਇਹਨੂੰ ਸਾਰੇ ਰਲ ਕੇ ਆਪਾਂ ਇਹਨੂੰ ਹੋਰ ਵੱਧ ਚੜ੍ਹ ਕੇ ਮਨਾਈਏ। ਸੋ ਅੱਜ ਇਸ ਤਿਉਹਾਰ ਦੀ ਔਰ ਖਾਸ ਕਰਕੇ ਤਿਉਹਾਰਾਂ ਦੀ ਜਿਹੜੀ ਅੱਜ ਸ਼ੁਰੂਆਤ ਹੋਈ ਹੈ, ਮੈਂ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਦਿੰਦਾ।